ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਸੰਤਾਂ ਦੀ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਲਿਖੀ ਹੋਈ ਅੰਮ੍ਰਿਤਮਈ ਅੰਮ੍ਰਿਤ ਬਾਣੀ ਵਿੱਚੋਂ ਸ਼ਬਦ ਸਰਵਣ ਕਰੋ ਜੀ। ਹੇ ਸਭ ਆਤਮ ਸੁਖ ਪ੍ਰਕਾਸ਼ ਸਾਚੋ, ਨਿਰੰਤਰ ਨਿਰਾਹਾਰ ਕਿਲਪਿਤੇ ਪਾਂਚੋ ਟੇਕ। ਆਦ ਮਧਿ ਔਸਾਨ ਏਕ, ਰਸਤਾ ਤੂਮ ਨਾ ਤਾਈ। ਥਾਵਰ ਜੰਗਮ ਕੀਟ ਪਤੰਗਾ, ਪੂਰ ਰਹਿਓ ਹਰ ਰਾਏ। ਸਰਬੇਸ਼ਵਰ ਸੁਰੰਗੀ ਸਰਵਗਤ, ਕਰਤਾ ਹਰਤਾ ਸੋਈ। ਸਿਵਨਾ ਸਿਵਨਾ ਸਾਧ, ਔਰ ਸੇਵਕ ਊਨੇ ਭਵ ਨਹੀਂ ਹੋਈ। ਧਰਮ ਅਧਰਮ ਮੋਸ਼ ਨਹੀਂ ਬੰਧਨ, ਜਰਾ ਮਰਨ ਭਵ ਨਾਸਾ। ਦ੍ਰਿਸ਼ਟ ਅਦ੍ਰਿਸ਼ਟ ਗਇਓ ਔਰ ਗਿਆਨ ਟੇਕ ਮੇਕ ਰਵਿਦਾਸਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਸ਼ਬਦ ਵਿੱਚ ਉਪਦੇਸ਼ ਦਿੰਦੇ ਹਨ ਕਿ ਪ੍ਰਭੂ ਦਾ ਪ੍ਰਕਾਸ਼ ਹੀ ਪਰਮ ਸੁਖ ਹੈ ਅਤੇ ਉਹ ਪਰਮਾਤਮਾ ਘਟ ਘਟ ਵਿੱਚ ਬਿਰਾਜਮਾਨ ਹੈ। ਉਸ ਦੇ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਹੇ ਸਭ ਆਤਮ ਸੁਖ ਪ੍ਰਕਾਸ਼ ਸਾਚੋ, ਨਿਰੰਤਰ ਨਿਰਾਹਾਰ ਕਿਲਪਿਤੇ ਪਾਂਚੋ ਟੇਕ। ਸਾਰਿਆਂ ਜੀਵਾਂ ਵਿੱਚ ਉਸ ਪਰਮਾਤਮਾ ਦਾ ਅੰਸ਼ ਹੈ। ਸਤਿਗੁਰੂ ਜੀ ਕਹਿੰਦੇ ਹਨ ਕਿ ਪ੍ਰਭੂ ਆਪ ਹੀ ਪ੍ਰਕਾਸ਼ਮਾਨ ਸਤ ਸਰੂਪ ਪਰਮ ਸੁਖ ਦੇਣ ਵਾਲਾ ਸਵੇ ਸਿੱਧ ਨਿਰੰਤਰ ਅਤੇ ਨਿਰਾਹਾਰ ਹੀ ਹੈ। ਪੰਜੇ ਤੱਤਾਂ ਤੋਂ ਬਣੇ ਪ੍ਰਾਣੀ ਦੇ ਸਰੀਰ ਵਿੱਚ ਕਿਲਪਿਤ ਹੈ। ਆਦ ਮਧਿ ਔਸਾਨ ਏਕ, ਰਸਤਾ ਤੂੰ ਨਾ ਤਾਈ। ਥਾਵਰ ਜੰਗਮ ਕੀਟ ਪਤੰਗਾ, ਪੂਰ ਰਹਿਓ ਹਰ ਰਾਏ। ਉਹ ਪ੍ਰਭੂ ਸ੍ਰਿਸ਼ਟੀ ਦਾ ਆਦ, ਮੱਧ ਅਤੇ ਅੰਤ ਹੈ। ਉਹ ਪਰਮਾਤਮਾ ਇੱਕ ਸਮਾਨ ਸਾਰੇ ਸੰਸਾਰ ਵਿੱਚ ਸਮਾਇਆ ਹੋਇਆ ਹੈ। ਹੇ ਭਾਈ, ਉਹ ਪਰਮਾਤਮਾ ਸੱਚ ਹੀ ਪ੍ਰੇਮਾ ਭਗਤੀ ਰੂਪੀ ਧਾਗੇ ਨਾਲ ਬੰਧਿਆ ਹੋਇਆ ਹੈ। ਪਰਮਾਤਮਾ ਜੰਗਲਾਂ, ਪਹਾੜਾਂ, ਕੀੜਿਆਂ, ਪਤੰਗਿਆਂ, ਸਭ ਜੀਵਾਂ ਵਿੱਚ, ਸਭ ਜਗ੍ਹਾ ਵਿੱਚ ਬਿਰਾਜਮਾਨ ਹੈ।
ਸਰਬੇਸਵਰ ਸਰਬੰਗੀ ਸਰਬਗਤ ਕਰਤਾ ਹਰਤਾ ਸੋਈ। ਉਹ ਪਰਮਾਤਮਾ ਸਭ ਦਾ ਸ੍ਰੇਸ਼ਟ ਮਾਲਕ ਹੈ, ਸੰਸਾਰ ਦਾ ਕਰਤਾ ਧਰਤਾ, ਜੀਵਾਂ ਦੀ ਮੁਕਤੀ ਕਰਨ ਵਾਲਾ ਵੀ ਅਤੇ ਅਗਿਆਨਤਾ ਦਾ ਨਾਸ਼ ਕਰਨ ਵਾਲਾ ਵੀ। ਸਿਵ ਨਾ ਅਸਿਵ ਨਾ ਸਾਧ ਔਰ ਸੇਵਕ ਉਨੇ ਭਵ ਨਹੀਂ ਹੋਈ। ਪਰਮਾਤਮਾ ਨਾ ਤਾਂ ਕਲਿਆਣਕਾਰੀ ਹੈ, ਨਾ ਤਾਂ ਅਕਲਿਆਣਕਾਰੀ ਹੈ, ਨਾ ਸੁਆਮੀਆਂ ਦਾ ਸੇਵਕ ਲੱਗਦਾ ਹੈ, ਕਿਉਂਕਿ ਉਸ ਵਿੱਚ ਕੋਈ ਦਵੈਤ ਭਾਵਨਾ ਹੀ ਨਹੀਂ ਹੈ। ਸਤਿਗੁਰੂ ਜੀ ਫਰਮਾਉਂਦੇ ਹਨ, ਧਰਮ ਅਧਰਮ ਮੋਛ ਨਹੀਂ ਬੰਧਨ, ਜਰਾ ਮਰਨ ਭਵ ਨਾਸਾ। ਸਤਿਗੁਰੂ ਜੀ ਕਹਿੰਦੇ ਹਨ ਕਿ ਉਸ ਪਰਮਾਤਮਾ ਦੇ ਨਿੱਜ ਘਰ ਵਿੱਚ ਕੋਈ ਵੀ ਕਿਸੇ ਦਾ ਕੋਈ ਧਰਮ ਨਹੀਂ ਹੈ, ਨਾ ਧਰਮ ਹੈ, ਨਾ ਮੁਕਤੀ ਹੈ, ਨਾ ਬੰਧਨ ਹੈ। ਦ੍ਰਿਸ਼ਟ ਅਦ੍ਰਿਸ਼ਟ ਗੇ ਔਰ ਗਿਆਨਾ, ਏਕ ਮੇਕ ਰਵਿਦਾਸਾ। ਸਤਿਗੁਰੂ ਜੀ ਕਹਿੰਦੇ ਹਨ, ਨਾ ਬੁਢਾਪਾ ਹੈ ਤੇ ਨਾ ਮੌਤ ਹੈ, ਕਿਉਂਕਿ ਉਹ ਪਰਮਾਤਮਾ ਸਾਰੇ ਦ੍ਰਿਸ਼ਟਮਾਨ ਜੋ ਵੀ ਸੰਸਾਰ ਦੇ ਵਿੱਚ ਪਦਾਰਥ ਦਿਸਦੇ ਹਨ ਉਹਨਾਂ ਦੇ ਵਿੱਚ ਵੀ ਬਿਰਾਜਮਾਨ ਹੈ, ਜੋ ਨਹੀਂ ਦਿਸਦੇ ਹਨ ਅਦ੍ਰਿਸ਼ਟ ਪਦਾਰਥਾਂ ਵਿੱਚ ਵੀ ਸਤਿਗੁਰੂ ਜੀ ਬਿਰਾਜਮਾਨ ਹੈ। ਪਰਮਾਤਮਾ ਆਪ ਹੀ ਗਿਆਨ ਹੈ ਤੇ ਆਪ ਹੀ ਗਿਆਨੀ ਹੈ। ਪਰ ਐਸਾ ਜੀਵ ਉਸ ਨੂੰ ਉਸ ਸਮੇਂ ਅਨੁਭਵ ਹੁੰਦਾ ਹੈ ਜਦੋਂ ਜੀਵ ਪਰਮਾਤਮਾ ਦਾ ਭਜਨ ਕਰਕੇ ਪਰਮਾਤਮਾ ਵਿੱਚ ਇੱਕਮਿਕ ਹੋ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਹਨ ਕਿ ਜੋ ਜੀਵ ਪਰਮਾਤਮਾ ਦਾ ਨਾਮ ਸਿਮਰਨ ਕਰਦਾ ਹੈ, ਜਦੋਂ ਇੱਕਮਿਕ ਹੋ ਜਾਂਦਾ ਹੈ ਪਰਮਾਤਮਾ ਦੇ ਨਾਮ ਸਿਮਰਨ ਵਿੱਚ, ਤਾਂ ਉਹ ਵਡਭਾਗੀ ਜੀਵ ਹੋ ਜਾਂਦਾ ਹੈ ਤੇ ਵਡਭਾਗੀ ਰੂਹ ਹੋ ਜਾਂਦੀ ਹੈ। ਸਤਿਗੁਰੂ ਦਾ ਨਾਮ ਸਿਮਰਨ ਸਾਰਿਆਂ ਨੂੰ ਹੀ ਕਰਨਾ ਚਾਹੀਦਾ ਹੈ। ਸਤਿਗੁਰੂ ਜੀ ਸ਼ਬਦ ਵਿੱਚ ਫਰਮਾਉਂਦੇ ਹਨ, ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਸੰਤਾਂ ਦੀ।